ਲਓ ਵੀ, ਅੱਜ ਦੇ ਵੀਡੀਓ 'ਚ ਆਪਾਂ ਨਾਦਰ ਸ਼ਾਹ ਬਾਰੇ ਗੱਲ ਕਰਨ ਲੱਗੇ ਆਂ, ਜੇਹੜਾ ਈਰਾਨ ਦਾ ਇੱਕ ਬਹੁਤ ਤਾਕਤਵਰ ਜੇਹੜਾ ਮਤਲਬ ਰੂਲਰ ਸੀ।
ਹਾਂ।
1636 ਤੋਂ
1736, 1736 ਤੋਂ 1747।
ਹਾਂ, 1700, ਸੌਰੀ, 1736 ਤੋਂ 1747 ਤੱਕ।
11 ਸਾਲ।
ਅੱਛਾ।
11 ਸਾਲ ਮਤਲਬ ਇਹਨੇ ਮਤਲਬ ਕੀਤਾ ਸੀ, ਹੈ ਨਾ?
11 ਸਾਲ।
ਤੇ ਉਹ ਮਤਲਬ ਆਪਣੀਆਂ ਜੇਹੜੀਆਂ ਕਿਤਾਬਾਂ 'ਚ ਲਿਖਿਆ ਐ ਇਹਦੇ ਬਾਰੇ 'ਚ ਜਾਂ ਉਹ ਹਿਸਟਰੀ ਤੇ ਅੱਜ ਜੇਹੜੀ ਆਪਾਂ ਇੱਕ ਪੰਜਾਬ ਦੇ ਉੱਤੇ ਜਿਵੇਂ ਇਹਨੇ ਮਤਲਬ ਜਦੋਂ ਹਮਲੇ ਕਰਦਾ ਰਿਹਾ ਇੱਧਰ, ਉਦੋਂ ਖੈਰ ਪੰਜਾਬ ਨਹੀਂ, ਉਦੋਂ ਤੇ ਸਾਰਾ ਇਕੱਠਾ ਹੀ ਸੀ।
ਹਾਂ।
ਹਿੰਦ ਹੁੰਦਾ ਸੀ ਨਾ।
ਹਿੰਦ ਹੀ ਸੀ ਸਾਰਾ।
ਹਾਂ।
ਤੇ ਈਰਾਨ ਤੋਂ ਆ ਕੇ ਇਹ ਜਦੋਂ ਮਤਲਬ ਕਰਦਾ ਸੀ, ਜੇਹੜੀਆਂ ਚੀਜ਼ਾਂ ਨਹੀਂ ਪਤਾ ਆਪਾਂ ਨੂੰ, ਉਹ ਇਸ ਵੀਡੀਓ 'ਚ ਵੇਖਣ ਨੂੰ ਮਿਲਣਗੀਆਂ।
ਅੱਛਾ, ਅੱਛਾ।
ਚਲੋ, ਪਹਿਲੇ ਵੀਡੀਓ ਵੇਖ ਲੈਂਦੇ ਆਂ ਆਪਾਂ। ਪੰਜਾਬ ਸਿਆਣ ਦਾ ਵੀਡੀਓ ਐ ਤੇ ਉਹ ਪਲੇ ਕਰਦੇ ਆਂ ਜੀ।
ਅੱਜ ਆਪਾਂ ਨਾਦਰ ਸ਼ਾਹ ਬਾਰੇ ਗੱਲ ਕਰਾਂਗੇ। ਤੁਸੀਂ ਬੜਾ ਇਹਦਾ ਨਾਮ ਸੁਣਿਆ ਹੋਣਾ। ਕੌਣ ਸੀ ਨਾਦਰ ਸ਼ਾਹ, ਜਿਹੜਾ ਭਾਰਤ ਚੋਂ 90 ਕਰੋੜ ਲੁੱਟ ਕੇ ਲੈ ਗਿਆ ਸੀ? ਮੁਗਲਾਂ ਨੇ ਸੱਤ ਪੀੜ੍ਹੀਆਂ ਲਾ ਕੇ ਜਿਹੜਾ ਖਜ਼ਾਨਾ ਇਕੱਠਾ ਕੀਤਾ ਸੀ, ਇਹ ਬੰਦਾ ਇੱਕ ਦਿਨ 'ਚ ਹੀ ਉਹ ਲੁੱਟ ਕੇ ਲੈ ਗਿਆ ਸੀ।
ਓਏ ਹੋਏ।
ਜੰਗ ਦੇ ਮੈਦਾਨ 'ਚ ਇਹਨੇ 2 ਘੰਟਿਆਂ 'ਚ ਮੁਗਲਾਂ ਦੇ 30,000 ਸੈਨਿਕ ਮਾਰਤੇ ਤੇ ਦਿੱਲੀ ਲੁੱਟਣ ਤੋਂ ਬਾਅਦ ਦਿੱਲੀ ਨੂੰ ਲਹੂ ਲੁਹਾਨ ਕਰ ਦਿੱਤਾ ਸੀ ਇਹ ਬੰਦੇ ਨੇ। 10 ਘੰਟਿਆਂ 'ਚ ਦਿੱਲੀ ਦੇ 1.25 ਲੱਖ ਲੋਕ ਮਾਰਤੇ ਸੀ।
ਓਏ ਹੋਏ ਹੋਏ।
ਐਡਾ ਤਾਕਤਵਰ ਤੇ ਐਡਾ ਖੂੰਖਾਰ ਬੰਦਾ, ਜਿਹਦੇ ਸਾਹਮਣੇ ਉਸ ਟਾਈਮ ਦਾ ਮੁਗਲ ਬਾਦਸ਼ਾਹ ਵੀ ਗੋਡੇ ਟੇਕ ਗਿਆ ਸੀ ਤੇ ਪੂਰੇ ਭਾਰਤ ਚੋਂ ਕੋਈ ਵੀ ਕੌਮ ਇਹਦੇ ਖਿਲਾਫ ਖੜ੍ਹੀ ਨਹੀਂ ਹੋਈ, ਸਾਰਿਆਂ ਦੀਆਂ ਨੀਵੀਆਂ ਪੈ ਗਈਆਂ ਸੀ। ਜੰਗਲਾਂ 'ਚ ਬੈਠੇ ਸਿੱਖਾਂ ਨੇ ਇਹਨੂੰ ਭਾਜੜਾਂ ਪਾਈਆਂ। ਅੱਜ ਗੱਲ ਕਰਾਂਗੇ ਆਪਾਂ ਉਹ ਇਤਿਹਾਸ ਦੀ। ਗੱਲ ਹੈਗੀ ਆ ਇਹ 18ਵੀਂ ਸਦੀ ਦੀ। ਨਾਦਰ ਸ਼ਾਹ ਜਦੋਂ ਪਹਿਲਾ ਹਮਲਾ ਕਰਦਾ ਐ ਭਾਰਤ ਤੇ, 1739 'ਚ ਇਹਨੇ ਪਹਿਲਾ ਹਮਲਾ ਕੀਤਾ ਸੀ। ਕਿਹੇ ਜਿਹੇ ਹਾਲਾਤ ਸੀਗੇ ਉਦੋਂ ਭਾਰਤ ਦੇ ਤੇ ਪੰਜਾਬ ਦੇ, ਪਹਿਲਾਂ ਇਹ ਸਮਝ ਲੈਣਾ ਆਪਾਂ ਨੂੰ ਜ਼ਰੂਰੀ ਆ। 1739 'ਚ ਜੇ ਆਪਾਂ ਦੇਖੀਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਹੋਇਆਂ 23 ਸਾਲ ਹੋ ਗਏ ਸੀ। ਸਿੱਖਾਂ ਦਾ ਕਹਿ ਲਓ ਵੀ ਉਹ ਕਾਲਾ ਦੌਰ ਚੱਲ ਰਿਹਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦਾ ਰੱਜ ਕੇ ਕਤਲੇਆਮ ਕੀਤਾ ਜਾ ਰਿਹਾ ਸੀਗਾ। ਆਪਦੀਆਂ ਜਾਨਾਂ ਬਚਾਉਂਦੇ ਸਿੱਖ ਆਪਦੇ ਘਰ-ਬਾਰ ਛੱਡ ਕੇ ਫਿਰ ਜੰਗਲਾਂ 'ਚ ਚਲੇ ਗਏ। ਨਾਦਰ ਸ਼ਾਹ ਹੁਣ ਇਹ ਹੈ ਕੌਣ ਸੀਗਾ, ਇਹ ਆਇਆ ਕਿੱਥੋਂ ਸੀਗਾ? ਇਹ ਈਰਾਨੀ ਇੱਕ ਧਾੜਵੀ ਸੀਗਾ, ਈਰਾਨ ਤੋਂ ਆਇਆ ਸੀਗਾ। ਈਰਾਨ ਤੋਂ ਆਉਂਦਾ ਇਹ ਸਭ ਤੋਂ ਪਹਿਲਾਂ ਇਹ ਜਿੱਤਦਾ ਏ ਕਾਬਲ ਨੂੰ। ਕਾਬਲ ਨੂੰ ਜਿੱਤਣ ਤੋਂ ਬਾਅਦ ਆਉਂਦਾ ਇਹ ਪੰਜਾਬ, ਲਾਹੌਰ ਜਿੱਤਦਾ ਏ ਫਿਰ ਇਹ। ਲਾਹੌਰ ਉਦੋਂ ਹੁਣ ਪੰਜਾਬ 'ਚ ਹੀ ਸੀਗਾ ਤੇ ਲਾਹੌਰ ਦਾ ਗਵਰਨਰ ਸੀਗਾ ਖਾਨ ਬਹਾਦਰ ਜ਼ਕਰੀਆ ਖਾਨ। ਜ਼ਕਰੀਆ ਖਾਨ ਜਿਹੜਾ ਸਿੱਖਾਂ ਦਾ ਕੱਟੜ ਦੁਸ਼ਮਣ ਸੀਗਾ, ਜਿਹਨੇ ਹਜ਼ਾਰਾਂ ਦੀ ਗਿਣਤੀ 'ਚ ਸਿੱਖਾਂ ਨੂੰ ਸ਼ਹੀਦ ਕੀਤਾ। ਜ਼ਕਰੀਆ ਖਾਨ ਹੁਣ ਥੋੜਾ ਮੋਟਾ ਇਹਦੇ ਨਾਲ ਲੜਦਾ ਹੈ ਤੇ ਉਹਨੂੰ ਥੋੜੇ ਟਾਈਮ 'ਚ ਹੀ ਸਮਝ ਆ ਜਾਂਦਾ ਹੈ ਕਿ ਮੈਂ ਜਿੱਤ ਨਹੀਂ ਸਕਦਾ, ਤਾਂ ਉਹ ਗੋਡੇ ਟੇਕ ਦਿੰਦਾ ਹੈ ਨਾਦਰ ਸ਼ਾਹ ਦੇ ਅੱਗੇ ਤੇ ਨਾਦਰ ਸ਼ਾਹ ਨੂੰ 20 ਲੱਖ ਰੁਪਇਆ ਦੇ ਦਿੰਦਾ ਹੈ ਤੇ ਨਾਦਰ ਸ਼ਾਹ ਇਹਦੇ ਮੋਢੇ ਤੇ ਰੱਖ ਦਿੰਦਾ ਆਪਣਾ ਹੱਥ ਕਿ ਤੂੰ ਸਾਂਭੀ ਚੱਲ ਪੰਜਾਬ, ਮੈਂ ਚੱਲਿਆ ਦਿੱਲੀ ਜਿੱਤਣ। ਲਾਹੌਰ ਤੋਂ ਬਾਅਦ ਫਿਰ ਖਬਰ ਪਹੁੰਚ ਜਾਂਦੀ ਆ ਦਿੱਲੀ ਤਖਤ ਤੇ। ਦਿੱਲੀ ਤਖਤ ਤੇ ਉਸ ਟਾਈਮ ਤੇ ਬੈਠਾ ਸੀਗਾ ਨਿਖਿੱਧ ਤੇ ਕਮਜ਼ੋਰ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ। ਜਿਹੇ ਜਿਹਾ ਉਹਦਾ ਨਾਮ, ਉਹੇ ਜਿਹਾ ਹੀ ਉਹਦਾ ਕਰੈਕਟਰ। ਬਿਲਕੁਲ ਡਰਪੋਕ ਤੇ ਨਿਖਿੱਧ ਬੰਦਾ ਸੀਗਾ ਮੁਹੰਮਦ ਸ਼ਾਹ ਰੰਗੀਲਾ। ਕਹਿ ਲਓ ਕਿ ਇੱਕ ਨਾਮ ਦਾ ਹੀ ਰਾਜਾ ਸੀਗਾ, ਪੂਰਾ ਰੰਗੀਨ ਮਿਜਾਜ। ਉਹਦੇ ਲਈ ਸਭ ਤੋਂ ਇੰਪੋਰਟੈਂਟ ਬਸ ਐਸ਼ ਕਰਨਾ ਹੀ ਸੀਗਾ। ਉਹ ਰੰਗ ਰਲੀਆਂ ਮਨਾਉਣ 'ਚ ਹੀ ਇੰਨਾ ਕੁ ਬਿਜ਼ੀ ਸੀਗਾ ਕਿ ਉਸ ਟਾਈਮ ਕਹਿ ਲਓ ਕਿ ਜਿਹੜਾ ਮੁਗਲਾਂ ਦਾ ਰਾਜ ਸੀ, ਉਹ ਇੱਕ ਤਰੀਕੇ ਨਾਲ ਡੁੱਬ ਚੁੱਕਿਆ ਸੀਗਾ। ਉਹਨੂੰ ਜਦੋਂ ਆ ਕੇ ਉਹਦੇ ਸੂਹੀਏ ਦੱਸ ਰਹੇ ਸੀ ਕਿ ਨਾਦਰ ਸ਼ਾਹ ਆ ਰਿਹਾ ਹੈ, ਕਿ ਪੂਰੀ ਫੌਜ ਨਾਲ ਚੜ੍ਹ ਕੇ ਆ ਰਿਹਾ ਹੈ ਦਿੱਲੀ ਤੇ, ਉਹ ਆਪਦੀਆਂ ਮੌਜ ਮਸਤੀਆਂ ਕਰਦਾ ਇੱਕ ਗੱਲ ਕਹਿ ਜਾਂਦਾ ਸੀ ਕਿ ਹਜੇ ਦਿੱਲੀ ਬਹੁਤ ਦੂਰ ਆ। ਲਾਹੌਰ ਤੋਂ ਬਾਅਦ ਫਿਰ ਪਹੁੰਚ ਜਾਂਦਾ ਨਾਦਰ ਸ਼ਾਹ ਸਰਹੰਦ। ਸਰਹੰਦ ਜਿੱਤਦਾ ਜਿੱਤਦਾ ਫਿਰ ਉਹ ਦਿੱਲੀ ਵੱਲ ਨੂੰ ਵਧ ਰਿਹਾ ਸੀ ਤੇ ਉਹਨੂੰ ਖਬਰਾਂ ਜਾ ਰਹੀਆਂ ਸੀਗੀਆਂ ਮੁਹੰਮਦ ਸ਼ਾਹ ਰੰਗੀਲੇ ਨੂੰ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਹਾਂ, ਹੁਣ ਦਿੱਲੀ ਦੂਰ ਨਹੀਂ ਹੈ, ਕਿ ਨੇੜੇ ਆ ਰਹੇ ਨੇ ਇਹ, ਫਿਰ ਆਪਦੀ 1 ਲੱਖ ਦੀ ਫੌਜ ਭੇਜ ਦਿੰਦਾ ਹੈ ਕਰਨਾਲ। 1 ਲੱਖ ਮੁਗਲ ਫੌਜ ਦਾ ਫਿਰ ਟਾਕਰਾ ਹੁੰਦਾ ਹੈ ਕਰਨਾਲ ਦੀ ਧਰਤੀ ਤੇ ਨਾਦਰ ਸ਼ਾਹ ਦੀ ਫੌਜ ਨਾਲ। ਨਾਦਰ ਸ਼ਾਹ ਦੀ ਫੌਜ ਗਿਣਤੀ 'ਚ ਭਾਵੇਂ ਬਹੁਤ ਜ਼ਿਆਦਾ ਘੱਟ ਸੀ ਮੁਗਲਾਂ ਨਾਲੋਂ, ਨਾਦਰ ਸ਼ਾਹ ਦੀ ਜਿਹੜੀ ਫੌਜ ਸੀਗੀ ਉਹ ਅੱਗ ਸਿੱਟਦੀ ਸੀਗੀ। ਜਿੱਤ ਦੇ ਜਜ਼ਬੇ ਨਾਲ ਆਏ ਸੀ ਉਹ ਕਿ ਜਿੱਤ ਕੇ ਲੁੱਟ ਕੇ ਲੈ ਕੇ ਜਾਣਾ ਭਾਰਤ ਨੂੰ, ਕੰਗਾਲ ਕਰਕੇ ਜਾਣਾ ਹੈ, ਇਹ ਸੋਚ ਸੀਗੀ ਨਾਦਰ ਸ਼ਾਹ ਦੀ। ਹੁਣ ਇਧਰੋਂ ਜਿਹੜੀ ਮੁਹੰਮਦ ਸ਼ਾਹ ਰੰਗੀਲੇ ਦੀ ਫੌਜ ਸੀ, ਜਿਨ੍ਹਾਂ ਦਾ ਹੁਣ ਰਾਜਾ ਹੀ ਮੋਢੀ ਹੀ ਨਿਖਿੱਧ ਹੋਵੇ, ਉਹਨਾਂ ਦੀ ਫੌਜ ਕਿਹੋ ਜਿਹੀ ਹੋਊਗੀ? ਜਮਾਂ ਹੀ ਡਿਸਿਪਲਨ ਨਹੀਂ ਸੀਗਾ, ਅਨਆਰਗੇਨਾਈਜ਼ਡ ਫੌਜ ਸੀਗੀ ਉਹਨਾਂ ਦੀ। ਇਸ ਕਰਕੇ ਨਾਦਰ ਸ਼ਾਹ ਨੇ 2 ਘੰਟਿਆਂ 'ਚ ਹੀ ਮੁਗਲ ਫੌਜ ਦੇ 30,000 ਸੈਨਿਕ ਮਾਰ ਦਿੱਤੇ ਤੇ 30,000 ਕਹਿੰਦੇ ਨੇ ਕਿ ਫੱਟੜ ਕਰ ਦਿੱਤੇ। ਜਿਹੜੇ ਬਚੇ ਕੁਚੇ ਸੀਗੇ ਉਹ ਵਾਹਣੋ ਵਾਹਣੀ ਭੱਜ ਗਏ। ਫਿਰ ਨਾਦਰ ਸ਼ਾਹ ਨੂੰ ਉਸ ਟਾਈਮ ਤੇ ਏਸ਼ੀਆ ਦਾ ਨੈਪੋਲੀਅਨ ਵੀ ਕਹਿੰਦੇ ਸੀਗੇ, ਐਡਾ ਤਕੜਾ ਬੰਦਾ ਸੀਗਾ। ਫਿਰ ਉੱਥੇ ਮੁਗਲ ਫੌਜੀਆਂ ਨੂੰ ਇਹ ਮਾਰ ਕੇ ਵਧ ਗਿਆ ਦਿੱਲੀ ਵੱਲ ਨੂੰ। ਦਿੱਲੀ ਪਹੁੰਚ ਜਾਂਦਾ ਹੈ ਤੇ ਰੱਖ ਲੈਂਦਾ ਹੈ ਮੁਹੰਮਦ ਸ਼ਾਹ ਰੰਗੀਲੇ ਦੀ ਧੌਣ ਤੇ ਗੋਡਾ ਜਾ ਕੇ। ਹੁਣ ਉਹ ਡਰੂ ਬੰਦਾ ਸੀਗਾ, ਉਹ ਹੱਥ ਜੋੜ ਕੇ ਖੜ ਜਾਂਦਾ ਹੈ ਕਿ ਆਹ ਲਓ ਤਖਤ, ਤਖਤ ਸਾਂਭ ਲਓ, ਬਣ ਜਾ ਰਾਜਾ, ਕਿ ਮੈਂ ਹਾਰ ਮੰਨੀ ਤੇਰੇ ਸਾਹਮਣੇ। ਨਾਦਰ ਸ਼ਾਹ ਫਿਰ ਕਹਿੰਦਾ ਕਿ ਤਖਤ ਤੁਖਤ ਤੇ ਬੈਠਣ ਮੈਂ ਨਹੀਂ ਆਇਆ ਇੱਥੇ, ਮੈਂ ਆਇਆ ਲੁੱਟਣ, ਆਪਦਾ ਖਜ਼ਾਨਾ ਖੋਲ੍ਹ। ਤਾਂ ਮੁਹੰਮਦ ਸ਼ਾਹ ਰੰਗੀਲਾ ਉੱਥੇ ਬਿਨਾਂ ਲੜੇ ਹੀ ਡਰ ਕੇ ਖਜ਼ਾਨੇ ਦਾ ਮੂੰਹ ਖੋਲ੍ਹ ਦਿੰਦਾ ਹੈ। ਹੁਣ ਇੱਥੇ ਸੋਚ ਕੇ ਦੇਖੋ ਵੀ ਆਪਾਂ ਜਦੋਂ ਵੀ ਖਜ਼ਾਨੇ ਦਾ ਨਾਮ ਬਚਪਨ ਤੋਂ ਲੈ ਕੇ ਸੁਣਦੇ ਆ ਰਹੇ ਹਾਂ ਤਾਂ ਆਪਣੇ ਦਿਮਾਗ 'ਚ ਕੀ ਆਉਂਦਾ ਹੈ ਕਿ ਬਹੁਤ ਵੱਡਾ ਕੋਈ ਸੁਰੰਗ ਟਾਈਪ ਹੈ ਤੇ ਉੱਥੇ ਹੀਰੇ ਜਵਾਹਰਾਤ ਪਏ ਨੇ। ਇਹ ਅਸਲੀ ਐਵੇਂ ਹੀ ਸੀਗਾ। ਹੁਣ ਮੁਗਲ ਕਿਹੜਾ ਉੱਥੇ ਇੱਕ ਪੀੜ੍ਹੀ ਦੇ ਸੀਗੇ, ਕਿੰਨੀਆਂ ਹੀ ਪੀੜ੍ਹੀਆਂ ਉਹਨਾਂ ਨੇ ਭਾਰਤ ਦੇ ਲੋਕਾਂ ਨੂੰ ਲੁੱਟ ਕੇ ਖਜ਼ਾਨਾ ਇਕੱਠਾ ਕੀਤਾ ਸੀਗਾ, ਹੀਰੇ ਜਵਾਹਰਾਤ ਨਾਲ ਭਰਿਆ ਪਿਆ ਸੀਗਾ ਖਜ਼ਾਨਾ। ਹੁਣ ਉਸ ਟਾਈਮ ਤੇ ਕਹਿੰਦੇ ਨੇ ਕਿ ਉਹ ਖਜ਼ਾਨੇ 'ਚ 70 ਕਰੋੜ ਦੇ ਹੀਰੇ ਜਵਾਹਰਾਤ, ਸੋਨਾ ਵਗੈਰਾ ਪਿਆ ਸੀਗਾ, ਜਿਹੜਾ ਕਿ ਨਾਦਰ ਸ਼ਾਹ ਨੇ ਆਪਦੇ ਹਾਥੀਆਂ, ਊਠਾਂ, ਘੋੜਿਆਂ ਤੇ ਲੱਦ ਲਿਆ ਤੇ 20 ਕਰੋੜ ਰੁਪਇਆ ਉਹਨੇ ਨਗਦ ਲਿਆ ਮੁਹੰਮਦ ਸ਼ਾਹ ਰੰਗੀਲੇ ਤੋਂ। ਇਸ ਤੋਂ ਬਿਨਾਂ ਦਿੱਲੀ ਦੇ ਕੱਲੇ-ਕੱਲੇ ਘਰ ਨੂੰ ਲੁੱਟਿਆ ਗਿਆ, ਘਰਾਂ ਦੇ ਫਰਸ਼ ਤੱਕ ਪੱਟ ਲਏ, ਛੱਤਾਂ ਤੱਕ ਪੱਟ ਕੇ ਫਰੋਲ ਲਈਆਂ ਗਈਆਂ ਕਿ ਪੈਸਾ ਕਿਤੇ ਦੱਬਿਆ ਹੋਇਆ ਤਾਂ ਨਹੀਂ ਹੈਗਾ ਇੱਥੇ, ਕਿਉਂਕਿ ਭਾਰਤ ਉਸ ਟਾਈਮ ਤੇ ਬਹੁਤ ਜ਼ਿਆਦਾ ਅਮੀਰ ਸੀਗਾ। ਉਹਨੂੰ ਐਂ ਸੀ ਵੀ ਚੱਲ ਦਿੱਲੀ ਦੇ ਤਖਤ ਨੂੰ ਤਾਂ ਲੁੱਟ ਲਿਆ, ਕਿ ਲੋਕਾਂ ਦੇ ਘਰਾਂ ਨੂੰ ਵੀ ਲੁੱਟ ਕੇ ਲੈ ਕੇ ਜਾਊਂਗਾ ਮੈਂ। ਇੱਥੇ ਫਿਰ ਕਿਸੇ ਗੱਲ ਤੋਂ ਜਿਹੜੇ ਦਿੱਲੀ ਵਾਸੀ ਸੀਗੇ ਉਹਨਾਂ ਨਾਲ ਇਹਦੀ ਫੌਜ ਦੇ ਕਿਸੇ ਸੈਨਿਕਾਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਉੱਥੇ ਅਫਵਾਹ ਫੈਲ ਗਈ ਕਿ ਨਾਦਰ ਸ਼ਾਹ ਮਾਰਿਆ ਗਿਆ। ਨਾਦਰ ਸ਼ਾਹ ਤਾਂ ਹੁਣ ਜਿਉਂਦਾ ਸੀਗਾ। ਜਦੋਂ ਇਹਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਇਹ ਫਿਰ ਹੰਕਾਰਿਆ ਹੋਇਆ ਹੁਕਮ ਦੇ ਦਿੰਦਾ ਹੈ ਕਿ ਦਿੱਲੀ 'ਚ ਕਤਲੇਆਮ ਸ਼ੁਰੂ ਕਰ ਦਿਓ, ਇੱਕ ਵੀ ਬੰਦਾ ਮੈਨੂੰ ਦਿਖਣਾ ਨਹੀਂ ਚਾਹੀਦਾ। ਕਹਿੰਦੇ ਨੇ ਕਿ ਦਿੱਲੀ 'ਚ ਫਿਰ 10 ਘੰਟੇ ਇਰਾਨੀ ਫੌਜ ਨੇ ਰੱਜ ਕੇ ਕਤਲੇਆਮ ਕੀਤਾ ਦਿੱਲੀ ਵਾਸੀਆਂ ਦਾ। 10 ਘੰਟਿਆਂ 'ਚ 1.25 ਲੱਖ ਲੋਕ ਮਾਰ ਦਿੱਤੇ ਗਏ। ਨਾ ਕੋਈ ਬੁੜੇ ਦਾ ਲਿਹਾਜ਼ ਕੀਤਾ ਗਿਆ, ਨਾ ਕਿਸੇ ਬੱਚੇ ਦਾ, ਨਾ ਕਿਸੇ ਔਰਤ ਦਾ ਲਿਹਾਜ਼ ਕੀਤਾ ਗਿਆ। ਦਿੱਲੀ ਦੀਆਂ ਸੜਕਾਂ ਤੇ ਨਾਲੀਆਂ 'ਚ ਵੀ ਖੂਨ ਵਗ ਰਿਹਾ ਸੀਗਾ ਉਸ ਟਾਈਮ ਤੇ।
ਓਏ ਹੋਏ ਹੋਏ।
90 ਕਰੋੜ ਦੇ ਨਾਲ ਨਾਲ ਹੋਰ ਕੀ ਕੁਝ ਲੁੱਟਿਆ ਸੀਗਾ ਇਹਨੇ? ਇਹ ਕਹਿੰਦੇ ਕਿ 1000 ਹਾਥੀ, 7000 ਘੋੜੇ, 10,000 ਊਠ। ਉਹਦੇ ਨਾਲ ਨਾਲ ਫਿਰ ਇਹਨੇ ਕੀ ਕੀਤਾ? ਬੰਦੀ ਬਣਾ ਲਏ ਕਾਰੀਗਰ, ਰਾਜ ਮਿਸਤਰੀ, ਲੁਹਾਰ, ਜਿਹੜੇ ਪੱਥਰ ਕੱਢਣ ਵਾਲੇ ਹੁੰਦੇ ਨੇ, ਇਹਨਾਂ ਸਾਰਿਆਂ ਨੂੰ ਬੰਦੀ ਬਣਾ ਕੇ ਆਪਦੇ ਨਾਲ ਲੈ ਗਿਆ। ਇਹਨਾਂ ਦੇ ਨਾਲ ਨਾਲ ਫਿਰ ਦਿੱਲੀ ਸ਼ਹਿਰ ਦੀਆਂ ਔਰਤਾਂ ਨੂੰ ਬੰਦੀ ਬਣਾ ਲਿਆ ਇਹਨੇ। ਔਰਤਾਂ ਚੋਂ ਜ਼ਿਆਦਾਤਰ ਕੁਆਰੀਆਂ ਧੀਆਂ ਭੈਣਾਂ ਸੀਗੀਆਂ। ਹੁਣ ਇਸ ਤੋਂ ਇਲਾਵਾ ਇਹਨੇ ਕੀ ਕੀਤਾ? ਇਹਦਾ ਪੁੱਤ ਸੀਗਾ ਨਸਰੁੱਲਾ, ਮੁਹੰਮਦ ਸ਼ਾਹ ਰੰਗੀਲੇ ਨੂੰ ਕਹਿੰਦਾ ਕਿ ਆਪਦੀ ਕੁੜੀ ਨੂੰ ਮੇਰੇ ਨਾਲ ਭੇਜ, ਤੇਰੀ ਕੁੜੀ ਦਾ ਵਿਆਹ ਕਰਨਾ ਮੈਂ ਆਪਦੇ ਮੁੰਡੇ ਨਾਲ। ਹੁਣ ਉਹ ਕੀ ਕਰਦਾ ਉਹ ਬੰਦਾ ਜਿਹਨੇ ਆਪਦੇ ਦਾਦੇ ਪੜਦਾਦਿਆਂ ਦਾ ਖਜ਼ਾਨਾ ਹੀ ਲੁਟਾਤਾ, ਆਪਦੇ ਲੋਕ ਮਰਵਾਤੇ, ਉਹਨੇ ਮਿੰਟੋ ਸਕਿੰਟੀ ਆਪਦੀ ਕੁੜੀ ਦਾ ਹੱਥ ਫੜਾਤਾ ਨਾਦਰ ਸ਼ਾਹ ਨੂੰ ਤੇ ਨਾਦਰ ਸ਼ਾਹ ਫਿਰ ਉਹਦੀ ਕੁੜੀ ਨੂੰ ਵੀ ਨਾਲ ਲਿਆ ਆਇਆ। ਹੁਣ ਜਿੰਨਾ ਵੀ ਖਜ਼ਾਨਾ ਲੁੱਟਿਆ ਸੀਗਾ ਉਹ ਲੱਦ ਲਿਆ ਜਾਂਦਾ ਊਠਾਂ, ਘੋੜਿਆਂ ਤੇ ਹਾਥੀਆਂ ਦੇ ਉੱਤੇ। 18,000 ਗਿਣਤੀ ਸੀਗੀ, ਸੋਚੋ ਘੋੜੇ, ਊਠ ਤੇ ਹਾਥੀ 18,000 ਟੋਟਲ ਸੀ। ਉਹਨਾਂ ਦੇ ਉੱਤੇ ਪੂਰਾ ਖਜ਼ਾਨਾ ਲੱਦਿਆ ਹੋਇਆ, ਸੋਨੇ, ਹੀਰੇ, ਜਵਾਹਰਾਤ। ਉਹਦੇ ਨਾਲ ਇਹ ਤਖਤੇ ਤਾਊਸ ਵੀ ਲੈ ਗਿਆ ਸੀਗਾ ਪੱਟ ਕੇ, ਜਿਹਦੇ ਉੱਤੇ ਮੁਗਲ ਬਾਦਸ਼ਾਹ ਬੈਠਦਾ ਹੁੰਦਾ ਸੀਗਾ। ਕੋਹਿਨੂਰ ਹੀਰਾ ਵੀ ਲੁੱਟ ਕੇ ਲੈ ਗਿਆ ਸੀਗਾ ਇਹ। ਕੋਹਿਨੂਰ ਹੀਰੇ ਦਾ ਜੇ ਤੁਸੀਂ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ, ਇੱਕ ਵੀਡੀਓ ਅਲੱਗ ਤੋਂ ਅਸੀਂ ਕੋਹਿਨੂਰ ਹੀਰੇ ਦੇ ਇਤਿਹਾਸ ਬਾਰੇ ਵੀ ਪਾ ਦੇਵਾਂਗੇ। ਇੰਨਾ ਜ਼ਿਆਦਾ ਖਜ਼ਾਨਾ ਲੋਕਾਂ ਨੂੰ ਤੇ ਧੀਆਂ ਭੈਣਾਂ ਨੂੰ ਲੁੱਟ ਕੇ ਫਿਰ ਇਹ ਦਿੱਲੀ ਚੋਂ ਨਿਕਲ ਜਾਂਦਾ ਹੈ। ਦਿੱਲੀ ਤੋਂ ਫਿਰ ਇਹ ਨਿਕਲਣ ਲੱਗਿਆ ਪਹਿਲਾਂ ਹੀ ਸੁਨੇਹਾ ਭੇਜ ਦਿੰਦਾ ਹੈ ਪੰਜਾਬ ਜ਼ਕਰੀਆ ਖਾਨ ਨੂੰ, ਕਹਿ ਦਿੰਦਾ ਹੈ ਕਿ 1 ਕਰੋੜ ਰੁਪਈਆ ਮੇਰੇ ਆਉਣ ਤਕ ਤੂੰ ਤਿਆਰ ਕਰ ਕੇ ਰੱਖ, 1 ਕਰੋੜ ਤੇਰੇ ਤੋਂ ਲੈਣਾ ਹੈ ਤੇ ਫੇਰ ਗਵਰਨਰ ਬਣਿਆ ਰਹੇਗਾ। ਜ਼ਕਰੀਆ ਖਾਨ ਕੋਲ ਜਦੋਂ ਇਹ ਫਰਮਾਨ ਆਉਂਦਾ ਹੈ, ਹੁਣ ਇੰਨਾ ਪੈਸਾ ਜਾਂ ਖਜ਼ਾਨਾ ਤਾਂ ਉਹਦੇ ਕੋਲ ਨਹੀਂ ਸੀਗਾ, ਫਿਰ ਉਹ ਪੰਜਾਬ ਦੇ ਲੋਕਾਂ ਤੇ ਜ਼ੁਲਮ ਢਾਉਣਾ ਸ਼ੁਰੂ ਕਰ ਦਿੰਦਾ ਹੈ। ਜਿਹੜਾ ਇਹਦੀ 1000 ਦੀ ਹੈਸੀਅਤ ਹੁੰਦੀ ਆ, ਉਹਨੂੰ ਕਿਹਾ ਜਾਂਦਾ ਕਿ 10,000 ਲਿਆ ਕੇ ਦੇ, ਜਿਹਦੀ 10,000 ਦੀ ਹੈਸੀਅਤ ਹੁੰਦੀ ਆ, ਉਹਨੂੰ ਕਿਹਾ ਜਾਂਦਾ ਕਿ 50,000 ਲਿਆ ਕੇ ਦੇ। ਲੋਕਾਂ ਨੂੰ ਕਤਲੇਆਮ ਕਰਕੇ, ਕੁੱਟ ਮਾਰ ਕੇ ਫਿਰ ਇਹਨੇ ਰਕਮ ਇਕੱਠੀ ਕੀਤੀ। ਉਸ ਟਾਈਮ ਤੇ ਭਾਰਤ 'ਚ ਹੋਰ ਵੀ ਕਈ ਕੌਮਾਂ ਸੀ ਜੋ ਬਹੁਤ ਜ਼ਿਆਦਾ ਤਕੜੀਆਂ ਸੀਗੀਆਂ ਉਸ ਟਾਈਮ ਤੇ, ਪਰ ਕਹਿੰਦੇ ਕਿਸੇ ਨੇ ਵੀ ਇਹਦਾ ਰਾਹ ਰੋਕਣ ਦੀ ਹਿੰਮਤ ਨਹੀਂ ਕੀਤੀ। ਸਾਰੇ ਲੋਕਾਂ ਦੇ ਡਰ ਨਾਲ ਸਿਰ ਝੁਕੇ ਹੋਏ ਸੀਗੇ। ਪਰ ਫਿਰ ਇਹ ਐਂਟਰ ਕਰਦਾ ਹੈ ਪੰਜਾਬ ਤੇ ਜੰਗਲਾਂ 'ਚ ਬੈਠੇ ਗੁਰੂ ਗੋਬਿੰਦ ਸਿੰਘ ਜੀ ਦੇ ਮੁੱਠੀ ਭਰ ਸਿੱਖ ਇਹਦੇ ਤੇ ਹਮਲਾ ਕਰਦੇ ਨੇ ਤੇ ਇਹਨੂੰ ਲੁੱਟਦੇ ਨੇ। ਹੁਣ ਇਹ ਲੁੱਟ ਕਿਵੇਂ ਕੀਤੀ ਗਈ ਨਾਦਰ ਸ਼ਾਹ ਦੀ, ਇਹਦਾ ਤੁਹਾਨੂੰ ਪੂਰਾ ਥੋੜਾ ਡਿਟੇਲ 'ਚ ਦੱਸਦੇ ਹਾਂ। ਉਸ ਟਾਈਮ ਤੇ ਸਿੱਖ ਕੌਮ ਦੀ ਜੋ ਵਾਗਡੋਰ ਸੰਭਾਲ ਰਹੇ ਸੀਗੇ, ਉਹ ਸੀਗੇ ਨਵਾਬ ਕਪੂਰ ਸਿੰਘ। ਉੱਥੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਨਾਦਰ ਸ਼ਾਹ ਨੇ ਦਿੱਲੀ ਦੇ ਖਜ਼ਾਨੇ ਨੂੰ ਲੁੱਟ ਲਿਆ ਹੈ ਤੇ ਭਾਰੀ ਕਤਲੇਆਮ ਕੀਤਾ ਹੈ ਤੇ ਬੀਬੀਆਂ ਨੂੰ ਅਗਵਾ ਕਰ ਲਿਆ ਹੈ ਤੇ ਅਗਵਾ ਕਰਕੇ ਜਾ ਰਿਹਾ ਹੈ ਅਫਗਾਨਿਸਤਾਨ ਨੂੰ। ਇਹ ਜੰਗਲਾਂ 'ਚ ਬੈਠੇ ਭੁੱਖੇ ਭਾਣੇ ਮੁੱਠੀ ਭਰ ਸਿੱਖ ਉਹਦੇ ਤੇ ਹਮਲਾ ਕਰਨ ਦੀ ਪਲੈਨਿੰਗ ਕਰ ਰਹੇ ਸੀ। ਹੁਣ ਇਹਨਾਂ ਨੂੰ ਕੀ ਲੋੜ ਸੀ? ਜੇ ਇੱਕ ਚੀਜ਼ ਦੇਖੀਏ ਕਿ ਨਾਦਰ ਸ਼ਾਹ ਨੇ ਡਾਇਰੈਕਟਲੀ ਤਾਂ ਇਹਨਾਂ ਨੂੰ ਕੁਝ ਕਿਹਾ ਹੀ ਵੀ ਨਹੀਂ ਸੀਗਾ। ਹੁਣ ਉੱਥੇ ਇਹ ਵਿਚਾਰ ਕਰਦੇ ਨੇ ਕਿ ਨਾਦਰ ਸ਼ਾਹ ਇੰਨੀ ਵੱਡੀ ਲੁੱਟ ਕਰਕੇ ਤੇ ਬੀਬੀਆਂ ਨੂੰ ਅਗਵਾ ਕਰਕੇ ਲੈ ਕੇ ਜਾ ਰਿਹਾ ਹੈ, ਇਹਦੇ ਦਿਮਾਗ 'ਚ ਕੀ ਜਾਊਗਾ ਕਿ ਭਾਰਤ ਦੀ ਕੋਈ ਵੀ ਕੌਮ ਨਹੀਂ ਹੈਗੀ ਜਿਹੜੀ ਇਹਦੇ ਅੱਗੇ ਸਿਰ ਚੱਕ ਸਕੇ, ਕਿ ਸਾਰੇ ਹੀ ਡਰਪੋਕ ਨੇ। ਨਹੀਂ, ਕਹਿੰਦਾ ਗੁਰੂ ਦੇ ਸਿੱਖ ਡਰਪੋਕ ਨਹੀਂ ਹੈਗੇ, ਅਸੀਂ ਕਰਾਂਗੇ ਨਾਦਰ ਸ਼ਾਹ ਤੇ ਹਮਲਾ। ਆਹ ਸੀਗਾ ਨਾਦਰ ਸ਼ਾਹ ਤੇ ਹਮਲਾ ਕਰਨ ਦਾ ਸਭ ਤੋਂ ਵੱਡਾ ਕਾਰਨ। ਨਾਦਰ ਸ਼ਾਹ ਦੀ ਫੌਜ ਤੇ ਇਹ ਕਿਵੇਂ ਹਮਲਾ ਕਰਦੇ ਨੇ, ਕਿਵੇਂ ਲੁੱਟਦੇ ਨੇ, ਇਹ ਮੈਂ ਤੁਹਾਨੂੰ ਦੱਸਦਾ। ਰਾਤ ਦੇ ਸਮੇਂ ਇਹ ਹਮਲਾ ਕਰਦੇ ਨੇ। ਨਵਾਬ ਕਪੂਰ ਸਿੰਘ ਨੇ ਡਿਊਟੀ ਲਾਈ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੀ। ਹਮਲਾ ਕਰਨ ਵਾਲਾ ਜਿਹੜਾ ਜਥਾ ਸੀ, ਉਹਦੇ ਮੁਖੀ ਸੀਗੇ ਬਾਬਾ ਜੱਸਾ ਸਿੰਘ ਆਹਲੂਵਾਲੀਆ। ਰਾਤ ਦੇ ਸਮੇਂ ਜਦੋਂ ਸੌ ਰਹੇ ਸੀ ਫੌਜੀ, ਤਾਂ ਇਹ ਤੂਫਾਨ ਵਾਂਗੂ ਜਾਂਦੇ ਨੇ ਤੇ ਹਮਲਾ ਕਰ ਦਿੰਦੇ ਨੇ। ਕਹਿੰਦੇ ਪਤਾ ਹੀ ਨਹੀਂ ਚੱਲਦਾ ਫੌਜੀਆਂ ਨੂੰ ਕਿ ਕਿੱਧਰੋਂ ਆਏ ਤੇ ਕਿੱਧਰ ਗਏ। ਉਹ ਹਮਲੇ 'ਚ ਇਹ ਉਹਨਾਂ ਦੇ ਹਥਿਆਰ ਵੀ ਲੁੱਟ ਲੈਂਦੇ ਨੇ ਤੇ ਉਹਨਾਂ ਦਾ ਮਾਲ ਵੀ ਲੁੱਟ ਲੈਂਦੇ ਨੇ ਤੇ ਕੁਝ ਬੀਬੀਆਂ ਨੂੰ ਵੀ ਛੁਡਾ ਲੈਂਦੇ ਨੇ। ਜਿੰਨੇ ਕੁ ਟਾਈਮ 'ਚ ਕਹਿੰਦੇ ਨਾਦਰ ਸ਼ਾਹ ਦੀ ਫੌਜ ਨੂੰ ਸੁਰਤ ਜਿਹੀ ਆਉਂਦੀ ਆ ਕਿ ਆਹ ਕੀ ਹੋ ਗਿਆ, ਓਨੇ ਟਾਈਮ 'ਚ ਕਹਿੰਦੇ ਸਿੱਖ ਹਵਾ ਵਾਂਗੂ ਉੱਥੋਂ ਨਿਕਲ ਜਾਂਦੇ ਨੇ। ਹੁਣ ਪਤਾ ਹੀ ਨਹੀਂ ਚੱਲਦਾ ਇਹਨਾਂ ਨੂੰ ਕਿ ਕੌਣ ਆ। ਨਾਦਰ ਸ਼ਾਹ ਫਿਰ ਪੁੱਛਦਾ ਹੈ ਕਿ ਕੌਣ ਨੇ ਇਹ?
ਕਹਿੰਦੇ ਮੈਨੂੰ।
ਕਿਸੇ ਨੂੰ ਪਤਾ ਨਹੀਂ ਸੀਗਾ ਕਿ ਕੌਣ ਆ। ਉਦੋਂ ਬਾਅਦ ਕਹਿੰਦੇ ਫਿਰ 2 ਦਿਨ ਦਾ ਗੈਪ ਪਿਆ, 2 ਦਿਨ ਸਿੱਖਾਂ ਨੇ ਹਮਲਾ ਨਹੀਂ ਕੀਤਾ। ਤੀਜੇ ਦਿਨ ਸਿੱਖਾਂ ਨੇ ਉਸ ਤੋਂ ਵੱਡਾ ਹਮਲਾ ਕੀਤਾ, ਰਾਤ ਨੂੰ ਹੀ ਹਮਲਾ ਕੀਤਾ। ਰਾਤ ਨੂੰ 12 ਵਜੇ ਹਮਲਾ ਕਰਦੇ ਸੀ। ਜਿਹੜੇ ਹੁਣ ਕਈ ਮੂਰਖ ਲੋਕ ਇਹ ਕਹਿ ਦਿੰਦੇ ਨੇ ਨਾ ਸਿੱਖਾਂ ਦੇ 12 ਵੱਜ ਗਏ, ਹੁਣ ਸਿੱਖਾਂ ਦੇ 12 ਵੱਜ ਗਏ, ਇਹ ਚੀਜ਼ ਉੱਥੋਂ ਸਟਾਰਟ ਹੋਈ ਆ।
ਉੱਥੋਂ ਜਿਹੜੀਆਂ ਉਹ ਕੈਦ ਕੀਤੀਆਂ ਹੁੰਦੀਆਂ ਸੀ ਬੀਬੀਆਂ, ਉਹ ਕਹਿੰਦੀਆਂ ਸੀ ਕਿ ਸਿੱਖਾਂ ਦੇ 12 ਵੱਜ ਗਏ, ਹੁਣ ਸਿੱਖ ਆਉਣਗੇ, ਹਮਲਾ ਕਰਨਗੇ ਇਹਨਾਂ ਤੇ, ਆਪਾਂ ਨੂੰ ਛੁਡਾ ਕੇ ਲੈ ਕੇ ਜਾਣਗੇ। ਉਹ ਚੀਜ਼ ਦਾ ਇਨਾਮ ਕੁਝ ਮੂਰਖ ਲੋਕ ਸਿੱਖਾਂ ਦਾ ਮਜ਼ਾਕ ਉਡਾ ਕੇ ਦਿੰਦੇ ਨੇ।
ਕਿਆ ਬਾਤ ਹੈ ਯਾਰ।
ਤਾਂ ਥੋੜਾ ਮੋਟਾ ਸੋਚ ਲਿਆ ਕਰੋ ਇਹ ਚੀਜ਼ ਬੋਲਣ ਤੋਂ ਪਹਿਲਾਂ। ਤੀਜੇ ਦਿਨ ਜਿਹੜਾ ਹਮਲਾ ਹੁੰਦਾ, ਉਹ ਪਹਿਲੇ ਦਿਨ ਤੋਂ ਵੀ ਬਹੁਤ ਭਾਰੀ ਹਮਲਾ ਹੁੰਦਾ ਹੈ। ਤੀਜੇ ਦਿਨ ਹੋਰ ਬੀਬੀਆਂ ਨੂੰ ਛੁਡਾਇਆ ਜਾਂਦਾ ਹੈ ਜਿਹੜੀਆਂ ਕੈਦ ਕੀਤੀਆਂ ਸੀ, ਤੇ ਹੋਰ ਇਹਨਾਂ ਦਾ ਮਾਲ ਲੁੱਟਿਆ ਜਾਂਦਾ ਹੈ। ਪਰ ਕਹਿੰਦੇ ਨੇ ਕਿ ਇਹ ਹਮਲੇ 'ਚ ਕੁਝ ਸਿੱਖ ਵੀ ਸ਼ਹੀਦ ਹੋ ਗਏ ਸੀਗੇ। ਪਹਿਲੇ ਦਿਨ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਸੀ ਕਿ ਹੈ ਕੌਣ ਨੇ, ਕਿਹਨੇ ਹਮਲਾ ਕੀਤਾ। ਜਿਹੜਾ ਦੂਜਾ ਹਮਲਾ ਸੀਗਾ, ਉਹਦੇ 'ਚ ਜਿਹੜੇ ਸ਼ਹੀਦ ਹੋਏ ਸਿੱਖ ਸੀਗੇ, ਉਹਨਾਂ ਦੇ ਸਰੂਪ ਤੋਂ ਇਹਨਾਂ ਨੂੰ ਆਈਡੀਆ ਹੋ ਜਾਂਦਾ ਹੈ, ਕਿਉਂਕਿ ਲੰਮੇ ਕੇਸ਼ ਤੇ ਲੰਮੇ ਦਾੜੇ ਪ੍ਰਕਾਸ਼ ਕੀਤੇ ਹੋਏ ਸੀਗੇ।
ਅਚਾਨਕ ਹੋਇਆ ਨਾ ਉਹਨਾਂ ਨੂੰ, ਅਨਐਕਸਪੈਕਟਡ ਸੀ ਉਹਨਾਂ ਲਈ।
ਨਾਦਰ ਸ਼ਾਹ ਫਿਰ ਇੱਥੇ ਕਹਿੰਦਾ ਹੈ ਕਿ ਯਾਰ ਕੌਣ ਨੇ ਇਹ ਲੋਕ? ਇਹ ਮੁੱਠੀ ਭਰ ਲੋਕ ਨੇ, ਇਹ ਆਉਂਦੇ ਨੇ, ਮੇਰੇ ਫੌਜੀਆਂ ਨੂੰ ਮਾਰਦੇ ਨੇ, ਮਾਲ ਲੁੱਟ ਕੇ ਲੈ ਜਾਂਦੇ ਨੇ, ਬੀਬੀਆਂ ਨੂੰ ਛੁਡਾ ਕੇ ਲੈ ਜਾਂਦੇ ਨੇ। ਕਿ ਦਿੱਲੀ ਦਾ ਖਜ਼ਾਨਾ ਲੁੱਟਿਆ ਮੈਂ, ਬਾਦਸ਼ਾਹ ਨੇ ਮੇਰੇ ਸਾਹਮਣੇ ਗੋਡੇ ਟੇਕ ਤੇ, ਪੂਰੇ ਭਾਰਤ 'ਚ ਮੇਰੇ ਮੂਹਰੇ ਕਿਸੇ ਨੇ ਸਿਰ ਨਹੀਂ ਚੱਕਿਆ। ਇਹ ਚਾਰ ਟੋਟਰੂ ਕੌਣ ਨੇ? ਇਹਨਾਂ ਦੇ ਘਰ ਲੱਭੋ ਤੇ ਇਹਨਾਂ ਦੇ ਘਰ ਫੂਕ ਦਿਓ। ਜ਼ਕਰੀਆ ਖਾਨ ਫਿਰ ਇੱਥੇ ਜਵਾਬ ਦਿੰਦਾ ਹੈ ਕਿ ਘਰ ਇਹਨਾਂ ਦੇ ਕਿਵੇਂ ਫੂਕ ਦਈਏ, ਇਹ ਤਾਂ ਜੰਗਲਾਂ 'ਚ ਰਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਨੇ, ਇਹ ਜੰਗਲ ਹੀ ਇਹਨਾਂ ਦਾ ਘਰ ਨੇ। ਤਾਂ ਫਿਰ ਇਹ ਪੁੱਛਦਾ ਹੈ ਕਿ ਜੰਗਲਾਂ 'ਚ ਰਹਿੰਦੇ ਨੇ, ਫਿਰ ਇਹ ਖਾਂਦੇ ਕੀ ਨੇ? ਉਹ ਕਹਿੰਦਾ ਛੋਲੇ ਖਾ ਕੇ ਗੁਜ਼ਾਰਾ ਕਰਦੇ ਨੇ। ਉਹ ਕਹਿੰਦਾ ਕਦੇ ਇਹਨਾਂ ਨੂੰ ਕੁਝ ਖਾਣ ਨੂੰ ਮਿਲ ਜਾਂਦਾ, ਕਦੇ ਨਹੀਂ ਮਿਲਦਾ। ਉਹ ਜਾਂਦਾ ਹੋਇਆ ਫਿਰ ਹੁਕਮ ਦੇ ਜਾਂਦਾ ਹੈ ਕਿ ਇਹਨਾਂ ਦਾ ਕੁਝ ਹੁੰਦਾ ਤਾਂ ਤੇਥੋਂ ਕਰ ਲਾ, ਨਹੀਂ ਤਾਂ ਇਹ ਰਾਜ ਕਰਨਗੇ ਪੰਜਾਬ ਤੇ। ਇਹ ਕਹਿ ਕੇ ਨਾਦਰ ਸ਼ਾਹ ਆਪ ਤਾਂ ਚੱਲ ਜਾਂਦਾ ਹੈ ਤੇ ਜ਼ਕਰੀਆ ਖਾਨ ਉਸ ਤੋਂ ਬਾਅਦ ਫਿਰ ਕਤਲੇਆਮ ਰੱਜ ਕੇ ਕਰਦਾ ਹੈ ਸਿੱਖਾਂ ਦਾ। ਪਰ ਸਿੱਖਾਂ ਦਾ ਜਿੰਨਾ ਮਰਜ਼ੀ ਕਤਲੇਆਮ ਹੋਇਆ, ਮਾਰਦੇ ਥੱਕ ਗਏ ਇਹ ਸਿੱਖਾਂ ਨੂੰ, ਪਰ ਸਿੱਖ ਨਾ ਤਾਂ ਮਰਨੋਂ ਡਰੇ, ਨਾ ਹੀ ਇਹਨਾਂ ਦੇ ਅੱਗੇ ਝੁਕੇ। ਉਸ ਤੋਂ ਬਾਅਦ ਜਾ ਕੇ ਫਿਰ ਇੰਨੀਆਂ ਸ਼ਹਾਦਤਾਂ ਤੋਂ ਬਾਅਦ ਜਾ ਕੇ ਖਾਲਸਾ ਰਾਜ ਫਿਰ ਕਾਇਮ ਹੋਇਆ। ਤਾਂ ਇਹ ਸੀਗਾ ਸਿੱਖਾਂ ਦਾ ਗੌਰਵਮਈ ਇਤਿਹਾਸ। 18ਵੀਂ ਸਦੀ ਦੇ ਉਹ ਮਹਾਨ ਤੇ ਬਹਾਦਰ ਸਿੱਖ ਜਿਨ੍ਹਾਂ ਨੇ ਇੱਕ ਇੰਨੇ ਵੱਡੇ ਧਾੜਵੀ ਨੂੰ ਲੁੱਟਿਆ, ਭਾਰਤ ਦੀ ਸਭ ਤੋਂ ਵੱਡੀ ਲੁੱਟ ਕਰਕੇ ਜਿਹੜਾ ਜਾ ਰਿਹਾ ਸੀਗਾ, ਉਹਨੂੰ ਲੁੱਟਣ ਵਾਲੇ ਲੋਕ ਆਮ ਨਹੀਂ ਹੋ ਸਕਦੇ। ਹੁਣ ਇੱਥੇ ਇੱਕ ਚੀਜ਼ ਸੋਚ ਕੇ ਦੇਖੋ ਕਿ ਪੂਰੇ ਭਾਰਤ ਚੋਂ ਕਿਸੇ ਨੇ ਵੀ ਇਹਦਾ ਰਾਹ ਨਹੀਂ ਰੋਕਿਆ, ਕਿਸੇ ਨੇ ਮੁਕਾਬਲਾ ਨਹੀਂ ਕੀਤਾ, ਇਕੱਲੇ ਪੰਜਾਬ ਦੇ ਸਿੱਖਾਂ ਨੇ ਹੀ ਇਹਦੇ ਨਾਲ ਦੋ ਦੋ ਹੱਥ ਕੀਤੇ। ਸੋਚੋ ਜੇ ਸਿੱਖ ਵੀ ਇਹਦੇ ਤੇ ਹਮਲਾ ਨਾ ਕਰਦੇ, ਇਹਦਾ ਰਾਹ ਨਾ ਰੋਕਦੇ, ਭਾਰਤ ਦੇ ਸਿਰ ਇੱਕ ਲਾਂਭਾ ਰਹਿ ਜਾਂਦਾ ਕਿ ਇੰਨਾ ਵੱਡਾ ਧਾੜਵੀ ਕਿ ਪੂਰੇ ਭਾਰਤ 'ਚ ਇੱਕ ਵੀ ਕੌਮ ਇਹੋ ਜਿਹੀ ਨਹੀਂ ਸੀਗੀ ਜਿਹੜਾ ਇਹਦਾ ਰਾਹ ਰੋਕੇ। ਜਦੋਂ ਆਹ ਦੌਰ ਬਾਰੇ ਸੋਚਦੇ ਹਾਂ ਤਾਂ ਉਹ ਸਿੱਖਾਂ ਤੇ ਫਿਰ ਮਾਣ ਮਹਿਸੂਸ ਹੁੰਦਾ ਜਿਨ੍ਹਾਂ ਨੇ ਭਾਰਤ ਦੀ ਪੱਤ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਵੀ ਦਿੱਤੀਆਂ ਤੇ ਇਹਨੂੰ ਲੁੱਟਿਆ ਕੁੱਟਿਆ ਤੇ ਉਹ ਬੀਬੀਆਂ ਨੂੰ ਵੀ ਛੁਡਾਇਆ। ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਹਨੂੰ ਅੱਗੇ ਵੀ
ਇੰਟਰਸਟਿੰਗ। ਮਤਲਬ ਬੜੀ ਵਧੀਆ ਉਹਨਾਂ ਨੇ ਜਿਹੜੀ ਇਹ ਸਾਰੀ ਕੈਪਚਰ ਕੀਤਾ। ਔਰ ਮੈਂ ਨਾ, ਤੁਸੀਂ ਤੇ ਪਤਾ ਨਹੀਂ, ਤੁਹਾਡਾ ਮੈਨੂੰ ਨਹੀਂ ਪਤਾ, ਲੇਕਿਨ ਮੈਂ ਜਿਵੇਂ ਜਿਵੇਂ ਸਟੋਰੀ ਸੁਣਾਣ ਡਿਆ ਸੀ ਨਾ, ਤੇ ਜ਼ਿਹਨ ਦੇ ਵਿੱਚ ਇੱਕ ਫਿਲਮ ਨਹੀਂ ਜਿਵੇਂ ਚੱਲਦੀ ਕਿ ਐਵੇਂ ਆਏ ਹੋਣਗੇ, ਇਹ ਹੋ ਰਿਹਾ ਹੁਣ, ਹੁਣ ਇੰਜ ਲੁੱਟਣ ਡਏ ਨੇ, ਇੰਜ ਜਾਣ ਡਏ ਨੇ, ਮਤਲਬ ਉਸ ਤਰ੍ਹਾਂ ਹੀ ਇੱਕ ਚੱਲਣ ਡਈ ਸੀ ਸਾਰੀ। ਤੇ ਬਾਕੀ ਤਾਰੀਖਦਾਨ ਵਾਕਈ ਲਿਖਦੇ ਨੇ ਕਿ ਨਾਦਰ ਸ਼ਾਹ ਜਿਹੜਾ ਬੜਾ ਤਗੜਾ, ਮਤਲਬ ਬੜੀ ਫੌਜ ਸੀ ਇਹਦੇ ਕੋਲ ਤੇ ਬੜਾ ਮਤਲਬ
ਜ਼ਾਲਮ ਵੀ ਸੀਗਾ।
ਮਤਲਬ ਬਹੁਤ ਤਗੜਾ, ਮਤਲਬ ਕਹਿ ਲਓ ਨਾ ਪਾਵਰਫੁਲ, ਜਿਵੇਂ ਆਪਾਂ ਆਹਨੇ ਅਮਰੀਕਾ ਅੱਜ।
ਬਿਲਕੁਲ, ਹਾਂ।
ਹਾਂ, ਐਵੇਂ ਉਸ ਸਮੇਂ ਦੇ ਵਿੱਚ ਜਿਹੜਾ, ਔਰ ਵੇਖੋ ਤੁਸੀਂ ਕਿ ਅਨਐਕਸਪੈਕਟਡ ਅਟੈਕ ਜਿਹੜਾ ਪਹਿਲੇ ਹੋਇਆ, ਇੱਕ ਵਾਰੀ ਤੇ ਇਹ ਲੱਗਿਆ ਹੋਣਾ ਕਿ ਇਹ ਕੀ ਹੋ ਗਿਆ, ਮਤਲਬ ਮੈਂ ਮਤਲਬ ਇੰਨਾ ਕੁਛ ਕਰਕੇ ਸਾਰਾ ਕੁਝ ਲੁੱਟ ਪੁਲੱਟ ਕੇ ਜਾਣ ਡਿਆ।
ਨਜ਼ਰ ਹੀ ਨਹੀਂ ਹੋਇਆ ਉਹਨਾਂ ਨੂੰ। ਕਹਿੰਦੇ ਜਿੰਨੀ ਦੇਰ ਤੱਕ 1-2 ਮਿੰਟ ਲੱਗੀ ਉਹਨੂੰ ਸਮਝਣ ਦੇ ਵਿੱਚ, ਤੇ 1-2 ਮਿੰਟ ਚ ਅਗਲੇ ਬੀਬੀਆਂ ਛੁਡਾ ਕੇ, ਸੋਨਾ ਵੀ ਲੁੱਟ ਕੇ, ਖਜ਼ਾਨਾ ਲੁੱਟ ਕੇ ਨਿਕਲ ਗਏ।
ਮਤਲਬ ਖਜ਼ਾਨਾ ਸਾਰਾ ਤੇ ਨਹੀਂ ਖੈਰ ਲੁੱਟਿਆ ਹੋਏਗਾ ਜਾਂ ਅਗਰ ਆਪਾਂ ਕਹੀਏ ਤੇ ਬੀਬੀਆਂ ਵੀ ਜਾਂ ਸਾਰੀਆਂ ਤੇ ਨਹੀਂ ਛੁਡਾਈਆਂ ਗਈਆਂ ਹੋਣਗੀਆਂ, ਲੇਕਿਨ ਜਿੰਨੇ ਕੁ ਕਰ ਸਕਦੇ ਸਨ, ਐਡੇ ਵੱਡੇ ਲਸ਼ਕਰ ਨਾਲ ਮੱਥਾ ਵੀ ਲਾਣਾ ਤੇ ਉਹ ਵੀ ਫੇਰ ਵੀ ਹਿੰਮਤ ਉਹਨੂੰ ਮਤਲਬ ਦਾਦ ਦੇਣੀ ਚਾਹੀਦੀ ਹੈ ਕਿ ਫੇਰ ਵੀ ਉਹਨਾਂ ਨੇ ਕਰਕੇ ਤੇ ਅਗਲਿਆਂ ਨੂੰ ਦੱਸਿਆ। ਫੇਰ ਦੋ ਤਿੰਨ ਉਹਨਾਂ ਨੂੰ ਪਤਾ ਕਿ ਅੱਜ ਇਹ ਫੇਰ ਸ਼ਾਇਦ ਪ੍ਰੀਪੇਅਰ ਹੋਣ ਅਗਲੇ ਦਿਨ। 2-3 ਦਿਨ ਉਹਨਾਂ ਨੇ ਵਿੱਚ ਵੇਟ ਕੀਤਾ। ਬਿਲਕੁਲ। ਅਗਲੀ ਰਾਤ ਨੂੰ ਫੇਰ ਜਾ ਕੇ ਉਹਨਾਂ ਨੇ ਦੁਬਾਰਾ ਉਸ ਤੋਂ ਵੱਡਾ ਹਮਲਾ ਕੀਤਾ।
ਉਹਨਾਂ ਨੇ ਸੋਚਿਆ ਕਿ ਹੁਣ 2 ਦਿਨ ਹੋਏ ਨਹੀਂ ਆਏ, ਹੁਣ ਦੁਬਾਰਾ ਨਹੀਂ ਆਉਣਗੇ।
ਹੁਣ ਨਹੀਂ ਆਉਣਗੇ, ਬਸ ਉਹ ਚਲੇ ਗਏ।
ਉਹਨਾਂ ਨੇ ਦੁਬਾਰਾ ਅਟੈਕ ਕਰ ਦਿੱਤਾ।
ਅੱਛਾ, ਫਿਰ ਜਿਹੜਾ ਨਾਦਰ ਸ਼ਾਹ ਸੀ, ਉਹ ਜਾਂਦਿਆਂ ਇਹ ਵੀ ਆਖ ਕੇ ਗਿਆ ਕਿ ਜ਼ਕਰੀਆ ਖਾਨ ਨੂੰ ਕਿ ਇਹਨਾਂ ਦਾ ਕੁਛ ਕਰ ਲੈ, ਨਹੀਂ ਤੇ ਰਾਜ ਕਰਨਗੇ।
ਰਾਜ ਕਰਨਗੇ, ਬਿਲਕੁਲ, ਬਿਲਕੁਲ। ਔਰ ਉਹਨੇ ਫਿਰ ਕਤਲ ਆਮ ਕਰਵਾਇਆ ਹੈਗਾ ਵਾ ਕਿ ਇਸ ਕੌਮ ਨੂੰ ਖਤਮ ਕਰ ਦਿੱਤਾ ਜਾਵੇ ਦੁਨੀਆ ਤੋਂ, ਲੇਕਿਨ ਦੇਖ ਲਓ, ਹੋਇਆ ਕੁਛ ਨਹੀਂ। ਉਹ ਜਦੋਂ ਵਾਕਈ ਥੋੜ੍ਹਾ ਜਿਹਾ ਟਾਈਮ ਤੋਂ ਬਾਅਦ ਉਹਨੇ ਆਪਣਾ ਰਾਜ ਕਾਇਮ ਕੀਤਾ, ਖਾਲਸਾ ਰਾਜ ਕਾਇਮ ਕੀਤਾ।
ਬਾਕੀ ਬਹੁਤ ਹੀ ਇੱਕ, ਪਹਿਲੇ ਪਤਾ ਸੀ ਸਟੋਰੀ?
ਨਹੀਂ, ਬਿਲਕੁਲ ਨਹੀਂ ਸੀ ਪਤਾ ਹੈਗਾ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਮਤਲਬ ਕਿ ਨਾਦਰ ਸ਼ਾਹ ਨੇ ਤਬਾਹੀ ਮਚਾਈ ਸੀ, ਇਹ ਪਤਾ ਸੀ।
ਅੱਛਾ, ਇਹਨੇ ਵੇਖ ਲਓ, ਨਾਦਰ ਸ਼ਾਹ ਨੇ ਆ ਕੇ ਮੁਗਲਾਂ ਨੂੰ ਪੇਲਿਆ ਸੀ ਪਹਿਲੇ ਤਾਂ।
ਬਹੁਤ, ਹਾਂ, ਸਹੀ ਗੱਲ ਆ।
ਫਿਰ ਇੱਥੋਂ ਇਹ ਟੁਰਿਆ ਗਿਆ ਹੈ ਤੇ ਉਹ ਜਿਹੜਾ ਸੀ ਉਹ ਰੰਗੀਲਾ ਦਿੱਲੀ ਵਾਲਾ, ਉਹ ਤੁਹਾਡੇ ਵਾਂਗ ਆਪਣੇ ਮਜ਼ੇ ਮੌਜ ਮਸਤੀਆਂ 'ਚ ਲੱਗਾ ਸੀ।
ਮੁਹੰਮਦ ਸ਼ਾਹ।
ਆਹੋ। ਉਹਨੂੰ ਪਤਾ ਹੀ ਨਹੀਂ ਗਾ ਕਿ ਕੀ ਹੋਣ ਡਿਆ। ਆਂਹਦਾ, ਹਾਂ, ਬਸ ਠੀਕ ਹੈ, ਜਦੋਂ ਇਹ ਉਹ ਬੰਦਾ ਸੀ ਜਿਹੜਾ, ਅੱਛਾ, ਜਦੋਂ ਹੋਏਗਾ ਵੇਖ ਲਾਂਗੇ, ਜਦੋਂ ਹੋਏਗਾ ਵੇਖ ਲਾਂਗੇ।
ਘਮੰਡ ਹੁੰਦਾ ਨਾ ਇੱਕ ਕਿ ਯਾਰ ਮੇਰੇ ਕੋਲ ਤਾਂ ਫੌਜ ਹੀ ਇੰਨੀ ਜ਼ਿਆਦਾ ਵਾ ਤੇ ਮੇਰੇ ਕੋਲ ਇੰਨੀ ਫੌਜ ਆ ਤੇ ਮੈਨੂੰ
ਉਹਨੂੰ ਇਹ ਵੀ ਸੀ, ਨਹੀਂ, ਉਹਨੂੰ ਪਤਾ ਤੇ ਹੈ ਸੀ ਕਿ ਜਿਹੜਾ ਤਬਾਹੀ ਹਨੇਰ ਪਾਈ ਆਉਂਦਾ, ਠੀਕ ਹੈ, ਤੇ ਮੇਰੇ ਤੱਕ ਉਹਨੇ ਅੱਪੜ ਜਾਣਾ।
ਅੱਪੜ ਜਾਣਾ।
ਲੇਕਿਨ ਉਹ ਆਪਣੇ ਮਜ਼ੇ 'ਚ ਲੱਗਾ ਸੀ।
ਉਹੀ ਸੋਚਦਾ ਨਾ, ਅੱਛਾ, ਕੋਈ ਤੇ ਰੋਕੂਗਾ, ਕੋਈ ਤੇ ਰੋਕ ਲੂਗਾ। ਲੇਕਿਨ 1 ਲੱਖ ਫੌਜ ਵੀ ਭੇਜੀ ਉਹਨਾਂ ਨੇ, ਉਹ 1 ਲੱਖ ਫੌਜ ਉਹਨੇ ਕੁੱਟ ਕੇ ਭਜਾ ਤੀ ਆ ਯਾਰ।
ਸਰ, ਜਦੋਂ ਤੁਹਾਡਾ ਸਿਪਾਹ ਸਲਾਰ ਜਿਹੜਾ, ਤੁਹਾਡਾ ਹੈੱਡ ਜਿਹੜਾ, ਉਹ ਹੀ ਵੀਕ ਹੋ ਜਾਏਗਾ, ਤੇ ਉਸ ਤੋਂ ਬਾਅਦ ਤੁਸੀਂ ਥੱਲੇ ਕੀ ਕਰੋਗੇ?
ਕੁਛ ਵੀ ਨਹੀਂ।
ਬਿਲਕੁਲ। ਇੱਕ ਮਤਲਬ اج کتے لڑائی ہوندی اے، کتے لڑائی ہوندی اے، جیہڑا ہیڈ اے اوہ کہہ دیندا کہ بھائی جان، اسیں سرنڈر کر دیندے آں، نہیں بئی اسیں نہیں لڑ سکدے، تے فوج تھوڑی لڑے گی۔ اوہ تے باقی دے بے شک اوہ اپنی جاناں دی اوہناں نوں پرواہ کوئی نہیں، لڑن ڈئے نیں، جتھے تک مر جان گے نا ودھ توں ودھ۔ لیکن جدوں آکھن گے یار پچھوں جدوں سرنڈر ہو گیا تے اسیں ہن اگے کی کرنا، واپس آ جان گے۔
حقیقت آ۔
جے تہانوں پتا ہووے، 1971 وچ جدوں بنگلہ دیش بنیا تے اوہ جیہڑے آہندے نیں 93,000 مطلب اوتھے سرنڈر کیتا سی۔ ایکچولی اوہ اک بندے دا سرنڈر ਸੀ، 93,000 تے نہیں سرنڈر کر سکدا۔
نہیں سیگا، صحیح گل آ۔
اک بندے نے کہیا نا کہ بس بئی، سپلائی نہیں آ رہی پچھوں، ایدھروں جدوں سپلائی نہیں سی جان ڈئی تے اوتھے اوہناں نے کی کرنا سی فیر؟ اوہناں نے کہیا جدوں مین تہاڈا جیہڑا سی، اوہنے آکھیا کہ ہیڈ جیہڑا سی، اوہنے آکھیا بھائی جان اسیں سرنڈر کرن ڈئے آں۔ تے ڈیفینیٹلی باقیاں نے وی تے آکھنا سی، لو پھڑو جی، بس ٹھیک اے، جدوں ساڈے پچھوں ای آرڈر آ گئے نیں سرنڈر دے۔ نہیں تے جے نہ اوہ سرنڈر the order دیندا، پچھوں اوہنوں سپلائی وی ملدی رہندی، سرنڈر نہ کردے تے اوہ مرنا سی اوتھے، ہور کی کرنا؟
ہاں، فیر ایہی ہونا سیگا، بالکل۔
بس بعد اوہناں مر جانا سی، ہور کی ہونا سی؟
ایویں ای آ۔ کال بیک کوئی نہیں کردا ہوندا۔
ایہی چیز ہوندی اے نا کہ سرنڈر اک بندے نے کرنا ہوندا اے، اک سٹیٹ نے کرنا سرنڈر، اگلے بندیاں نے تے پچھے فیر اوہ فالو ای کرنا نا رولز نوں اوہناں نے۔
بالکل صحیح گل ہیگا۔ اوہناں کول
تے اوہ جدوں اوہ رنگیلا جیہڑا سی، جدوں اوہنے سرنڈر کرتا، تے فیر بھاویں 1 لکھ ہووے تے بھاویں 50 لکھ فوج ہوندی ہاں، اوہنے آکھنا بس ختم، جدوں ساڈا ہیڈ جیہڑا اوہنے آکھیا کہ بس جی، تے اوہ فیر ختم ہو گئی گل۔ چلو جی، باقی آپاں
بڑا جھنڈے گڈے آ یار، سکھاں نے جھنڈے گڈے ہیگے آ واقعی۔
اگلی ویڈیو چ آئیے آپاں۔ ہاں جی۔ تے اگلا ویڈیو کیہڑا ویکھیا جاوے، تسیں اگر کجھ ویکھنا چاہندے ہو ساڈے نال تے کمنٹ کرو۔